वही माल है।
हाँ।
ये ये भी माल है ना।
हाँ हाँ, मेरी बात सुनो, ये कितने बीघा इधर है तुम्हारा? कितना बीघा ये वाला?
चार बीघा।
चार है।
भर के देख लो आराम से।
नहीं नहीं, ऐसी बात नहीं है। तो इसमें तुमने बीज नहीं डाला? मूंग का बीज नहीं डाला इसमें?
चारा चा, चार चारा को बीज डाली हुई मैं।
जब इसकी बुआई की है? चारा का डाला?
हाँ।
चारा को बीज डले जी मगर एक मतलब यहाँ पर गलती मूंग निकल गया।
इसलिए चारा हुआ।
हाँ, मैं ले आया तो मूंगा को बीज बन वो चारा को बीज निकल गई हो।
हाँ। अच्छा।
तो बस क्या कहना, चारा ही चारा है।
हाँ, ये तो है। तो अब गाड़ी कैसे फंसी है?
अब गाड़ी तो बड़ा चल रहा है जो।
बारिश के हिसाब से।
नहीं, बारिश के नहीं, अब लाने में कैसे? ड्राइवर की गलती है कि गाड़ी की गलती कि तुम्हारी गलती है?
इसमें इसमें मालिक की भी गलती है
गाड़ी नहीं, स्लिप मार गई है।
कैसे?
और ड्राइवर की भी गलती है।
स्लिप मार गई, स्लिप।
मालिक की गलती कैसे?
गलती गलती पूछ रहे गलती।
मालिक की गलती कैसे?
स्लिप मार गई गाड़ी।
भाई
मालिक की कहाँ गलती?
ड्राइवर की कौन सी गलती इसमें?
ड्राइवर की भी न क्यों भाई साइड थोड़ी दबाना और वो दबाई को ना, और मालिक है जो खेत धनी है जो वो आगा के चारा में निकल बो की और पाछे पाछे अबू की तो जो एकदम खड़ा में पड़ गई गाड़ी।
हम्म हम्म। अच्छा अच्छा, तो चला कौन रहा था दोनों में से?
चलाओ कौन?
अब देख लीजिए, मुँह तो चारा में जान कर भेजो।
टोपी वाला, ये वाला, ये वाला, ये, हाँ, ये चला रहा था।
नहीं, वो पहले वाला।
और ते हाँ, ये टोपी वाला।
हाँ, पहले वाला। हाँ, टोपी वाला।
हाँ हाँ, ते भाई ये <laughs> नाम दो इसको, इसको नाम दो टोपी वाले को, नाम शनाम दो इसे।
हाँ, नहीं, टोपी वाला को नाम दियो भाई। हाँ, टोपी वाला चलावा।
ये गाड़ी चला रहा था। हैं? किसने चलाई?
वो तो अरे अरे यार समझ, हाँ ये।
वो चला रहा था वो। हाँ, अच्छा, ਇਹ ਦੇਖ ਤਾਂ ਦੇਖ ਟਾਇਰ ਲੱਥਾ ਜਿਹੜਾ ਇੱਧਰ ਵੇਦਾ ਜ਼ਿਆਦਾ ਵਾ। ਉਹ ਟਾਇਰ ਸੱਟ ਕਿਉਂ ਮਾਰਾ ਸੀ ਤੇ ਪਰਾਂ ਵੇਦਾ ਤਾਂ ਸਹੀ ਟਾਇਰ ਜਾਂਦੇ।
हाँ भाई, तू कहना यार भाई।
हेलो।
अरे चारा को बीज है ये।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤਾਂ ਆਪਾਂ ਪਹੁੰਚ ਗਏ ਜੀ ਅੱਜ ਹੋਰ ਏਰੀਏ 'ਚ, ਤੇ ਤਕਰੀਬਨ ਏਰੀਆ ਚੰਗਾ ਹੀ ਹੈ, ਯਾਨੀ ਕਿ ਇਸ ਸਾਲ ਘਾਹ ਘੂ ਵਗੈਰਾ ਕੱਟ ਰਿਹਾ। ਤੇ ਇੱਥੇ ਆਪਾਂ ਵੱਢਣਾ ਜੀ, ਸਾਹਮਣੇ ਅੱਠ ਵਿੱਘੇ ਥਾਂ ਹੈਗਾ ਸੀ, ਉਹ ਤੁਹਾਨੂੰ ਦਿਖ ਰਿਹਾ ਵਿੱਚੋਂ ਵਿੱਚੋਂ ਹੈਗਾ ਘਾਹ ਹੀ ਹੈ, ਯਾਨੀ ਕਿ ਤੇ ਏਰੀਆ ਠੀਕ ਹੀ ਹੈ, ਖੇਤ ਖੇਤ ਤਕਰੀਬਨ ਸੁੱਕਾ ਹੀ ਹੈ, ਮਸ਼ੀਨ ਖੁੱਬਣ ਖੱਬਣਾ ਕੋਈ ਚਾਰਜ ਨਹੀਂ ਹੈਗਾ ਇਹਦੇ 'ਚ। ਤੇ ਆਪਾਂ ਗੱਲ ਕਰਦੇ ਹਾਂ ਵੀਰ ਜੀ ਇਸ ਸਾਲ, ਕਿਉਂਕਿ ਥੋੜ੍ਹੇ ਜਿਹੇ ਪਾਣੀ ਦੀ ਸਮੱਸਿਆ ਹੈ, ਜਿਵੇਂ ਕਿ ਮੌਸਮ ਖਰਾਬ ਨੇ ਖਰਾਬ ਰਿਹਾ, ਮੀਂਹ ਵਗੈਰਾ ਪੈਂਦੇ ਰਹੇ ਆ, ਉਹਦੇ ਕਰਕੇ ਥੋੜ੍ਹੀ ਸਮੱਸਿਆ ਆ ਰਹੀ ਹੈ ਕਿ ਮਸ਼ੀਨਾਂ ਥੋੜ੍ਹੀਆਂ ਖੇਤ ਵਿੱਚ ਜਾਣ ਨੂੰ ਦਿੱਕਤ ਆਉਂਦੀ ਆ। ਤੇ ਹੁਣ ਤੁਹਾਨੂੰ ਦੱਸ ਰਿਹਾ ਜੀ, ਇੱਥੇ ਆਪਾਂ ਕੱਟਣਾ ਖੇਤ ਇੱਧਰ ਨੂੰ ਸਾਹਮਣੇ ਇਹਨੂੰ ਕਰਕੇ, ਤੇ ਚੈੱਕ ਕਰ ਸਕਦੇ ਹੋ ਇਹਨੂੰ ਕਰਕੇ ਹੈਗਾ। ਤੇ ਆਪਾਂ ਜੀ ਗਏ ਸੀ ਥੋੜ੍ਹਾ ਜਿਹਾ ਸਾਈਡ ਨੂੰ, ਇੱਥੋਂ ਕਿਸੇ ਬੰਦੇ ਤੇ ਕੱਟ ਕੇ ਆਏ ਪਹਿਲੇ, ਇੱਧਰੋਂ ਪਿੱਛੇ ਕੱਟ ਕੇ ਆਏ, ਇੱਥੋਂ ਕਿਲੋਮੀਟਰ ਪਿੱਛੇ। ਤੇ ਮੈਂ ਉਹਦੇ ਘਰੇ ਦੋ ਮਿੰਟ ਬੈਠ ਗਿਆ ਕਿ ਚਲੋ ਮੈਂ ਜਾਂਦਾ ਡ- ਪੈਸੇ, ਉਹ ਕਹਿੰਦਾ ਵੀ ਪੈਸੇ ਲੈ ਕੇ ਜਾਣਾ। ਪੈਸੇ ਲੈਣ ਗਿਆ ਤੇ ਉਦੋਂ ਬਾਅਦ ਮੈਂ ਚਾਹ ਬਣਾ ਦੀ। ਚਾਹ ਪੀਂਦੇ ਪੀਂਦੇ ਮੈਨੂੰ ਉੱਥੇ ਟਾਈਮ ਲੱਗ ਗਿਆ। ਮੈਂ ਇਹਨਾਂ ਨੂੰ ਕਿਹਾ ਕਿ ਮੈਂ ਕਿਹਾ ਵੀ ਦੂਜਾ ਮਸ਼ੀਨ ਲੈ ਚੱਲੋ ਤੁਸੀਂ, ਮੈਂ ਆਉਣਾ ਮਗਰੇ ਤੁਹਾਡੇ। ਇਹਨਾਂ ਨੇ ਥੋੜਾ ਜਿਹਾ ਮਸ਼ੀਨ ਲਿਆ ਕੇ ਤੇ ਇਹਨਾਂ ਨੇ ਥੋੜੀ ਜਿਹੀ ਗਲਤੀ ਕਰ ਲਈ ਆ। ਦੇਖੋ, ਟਾਇਰ ਮਸ਼ੀਨ ਸਲਿੱਪ ਮਾਰੀ ਖੜੀ, ਇੱਥੇ ਫਸੀ ਪਈ ਆ। ਹੁਣ ਬੰਦਾ ਗਿਆ ਜੇਸੀਬੀ ਲੈਣ। ਟਾਇਰ ਤਕਰੀਬਨ ਵਾਹ ਫਸਾਇਆ ਪਿਆ, ਰਿਮ ਰੁਮ ਥੱਲੇ ਆਇਆ ਪਿਆ ਤਿੰਨ ਚਾਰ ਇੰਚ। ਤੇ ਇਹਨਾਂ ਨੇ ਕੋਸ਼ਿਸ਼ ਵਗੈਰਾ ਕੀਤੀ ਆ ਕਿ ਜਿਵੇਂ ਕਿ ਮਸ਼ੀਨ ਨਿਕਲ ਜਾਵੇ ਵੀ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਮਾਲਕ ਦੇ ਤੇ ਆਪਾਂ ਕੱਢ ਲੈਂਦੇ ਹਾਂ, ਉਹਨੂੰ ਕਿਹੜਾ ਪਤਾ ਚੱਲੂਗਾ। ਤੇ ਇਹਨਾਂ ਨੇ ਜਦੋਂ ਇਹ ਕੰਮ ਸਿਰੇ ਤੇ ਹੋ ਗਿਆ, ਫਿਰ ਮੈਨੂੰ ਫੋਨ ਕੀਤਾ ਕਿ ਆਪਣੀ ਹੱਥ ਮਸ਼ੀਨ ਖੁੱਭ ਗਈ ਆ। ਤੇ ਵੈਸੇ ਤਾਂ ਇਹ ਨਹੀਂ ਦੱਸਿਆ ਕਿ ਟਰੈਕਟਰ ਹੀ ਪਾਇਆ ਸੀ ਕਿ ਮਸ਼ੀਨ ਖੋਈ। ਮੈਂ ਕਿਹਾ ਵੀ ਤੁਸੀਂ ਪਿੱਛੇ ਰੋਕ ਕੇ ਤੇ ਮਾੜਾ ਜਿਹਾ ਦੇਖਦੇ ਕਿ ਕੀ ਕਾਰਨ, ਅੱਗੇ ਜਗ੍ਹਾ ਜਗ੍ਹਾ ਦੇਖਦੇ, ਰਸਤਾ ਦੇਖਦੇ। ਉਹ ਚੀਜ਼ ਨਹੀਂ ਦੇਖੀ ਇਹਨਾਂ ਨੇ ਵੀ ਜਾਣੀ ਕਿ ਇਹ ਕਹਿੰਦੇ ਹੁਣ ਡਰਾਈਵਰ ਕਹਿੰਦੇ ਆ ਕਿ ਇਧਰੋਂ ਐਂ ਖਿੱਚ ਕੇ ਮਸ਼ੀਨ ਇੱਧਰ ਆ ਗਈ ਆ। ਜੇਕਰ ਇਹ ਮਸ਼ੀਨ ਆਪਣੀ ਇੱਥੇ ਆਉਂਦੀ ਇਸ ਜਗ੍ਹਾ ਤੇ ਇੱਥੇ, ਤੇ ਮਸ਼ੀਨ ਦਾ ਫਸਣ ਦਾ ਕੋਈ ਚਾਂਸ ਹੀ ਨਹੀਂ। ਮਸ਼ੀਨ ਨੇ ਆਰਾਮ ਦੇ ਨਾਲ ਉੱਪਰ ਚੜ ਜਾਣਾ ਸੀ। ਇਹ ਮਸ਼ੀਨ ਲੈ ਗਿਆ ਪਰੇ ਨੂੰ। ਇਹਨਾਂ ਨੇ ਦੱਸਿਆ ਨਹੀਂ ਇੱਕ ਦੂਸਰੇ ਨੂੰ ਕਿ ਇੱਧਰ ਨੂੰ ਆ ਜਾ, ਇੱਧਰ ਨੂੰ। ਸਲਿੱਪ ਕਢਾ ਕਢਾ ਕਢਾ। ਦੇਖੋ ਜੀ, ਇਹ ਟਰੈਕਟਰ ਸਮਝਦਾ ਕਿ ਇਹ ਹੈਗਾ ਟਰੈਕਟਰ ਵੀ ਚੱਲ ਹੈ। ਇਹਨੇ ਕੀ ਸਲਫ ਮਾੜਾ ਸਲਿੱਪ ਮਾਰ ਕੇ ਪਿੱਛੇ। ਦੇਖੋ ਜੀ ਨਾ, ਵਜਨ ਕਲਚ ਪਲੇਟ ਨੇ ਬਹੁਤ ਖਿੱਚਣਾ ਹੁੰਦਾ, ਇਹਦੇ ਤੇ ਟਾਈਮ ਲੱਗਦਾ ਹੁੰਦਾ ਵੀ ਯਾਨੀ ਕਿ ਹੁਣ ਇੱਕ ਕਲਚ ਪਲੇਟ ਛੋਟੀ ਜਿਹੀ ਆ, ਉਹਨੇ ਕਿੰਨਾ ਟਾਇਰ ਘੁਮਾਉਣਾ। ਇਹ ਕਹਿੰਦਾ ਹੁਣ ਟਾਇਰ ਨਹੀਂ ਘੁੰਮਦੇ ਪਿੱਛੇ ਨੂੰ, ਟਾਇਰ ਨੇ ਘੁੰਮਣਾ ਵੀ ਨਹੀਂ ਕਿਉਂਕਿ ਇੱਥੇ ਇਹ, ਫਸੀ ਬਹੁਤ ਜ਼ਿਆਦਾ ਮਸ਼ੀਨ ਪਈ ਹੈ, ਟਾਇਰ ਕਿਵੇਂ ਘੁੰਮਣਗੇ? तू मैंने किधर लेके जा रहा था आप घुमाने के लिए? तेरे को मैं क्या बोला था पहले?
आपको आपने मेरे को बोला भाई मैं मशीन के साथ जाऊंगा। मैंने बोला आप एक बार चल के मेरा खेत देख लो।
हाँ
तो वो खेत देखने के चक्कर में अपन उधर चाय पी रहे थे, तब तक ये, ये लोग निकल गए।
हाँ।
अब अपने को उधर खेत में जाने के बाद फोन कर रहे कि पाजी मशीन तो फंस गई, आ जाओ।
अच्छा।
तो फिर अपन आए, अब इधर जेसीबी का पता नहीं चल रहा।
मैंने नहीं, ये तेरे को पहले जब तुम बोलता हमारा खेत देखो, मैंने आपको क्या बोला था कि मैं
हाँ, आपने बोला कि मेरे को उसका साथ रहना जरूरी है, वरना वो लोग उधर फंसा देंगे, उसमें थोड़ा वो इतना उनको एक्सपीरियंस है नहीं, तो मेरे को साथ में जाना जरूरी है।
हाँ, वही बात होगी, वो बात होगी।
वो बिल्कुल वही बात हो गई। अब इसके बाद नहीं जाना अकेले, मतलब मशीन को छोड़ के नहीं जाऊंगा कहीं पे।
हाँ हाँ, मैं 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 पता क्या करता हूँ, मैं तब जाता हूँ जब किसी का काटना ना, उसी के खेत देखने जाता हूँ, फिर गाड़ी नहीं तो गाड़ी के साथ ही रहता हूँ।
बस बस वही वही अच्छा है बस।
तो ऐसी बात है, हाँ, नहीं तो ये गाड़ी फंस जाती है यार, ये रास्ते तेरे को पता है कैसे है।
हाँ हाँ, अभी फंस गई, जैसे आप बोल रहे थे वैसे ही इन्होंने फंसा दी। आगे आए तो इधर इधर गाड़ी फंस लगी थी, वो ट्रैक्टर वहां पर रोका हुआ था, तो नहीं फंसती है।
हाँ हाँ हाँ, अगर ये ये यहाँ आती ना गाड़ी फंसती नहीं है ना, ये ले उधर गए।
ये तो थोड़ी इधर होती या थोड़ी उधर होती।
हाँ, ये बंदे ये जो आगे बताने वाले की गलती है कि ड्राइवर की गलती, किसकी गलती है इसमें?
हाँ, ये मेन मेन बताने वाले की गलती है इसमें, दोनों की थोड़ी बहुत है, क्योंकि बताने वाले ने से नहीं बताया, वो ड्राइवर ने ड्राइवर ने
हाँ, तो ड्राइवर ने वहाँ ड्राइवर ने वहाँ रोक के रास्ता देखना चाहिए था।
उनको रास्ता देखना चाहिए था। वहां पे पहले रोक देता, फिर आके देख लेता भाई किधर क्या है, इधर पानी है तो इधर रख लेता, या उधर थोड़ा ऊंची जगह तो उधर निकाल लेता, तो ये गाड़ी नहीं फंसती।
हाँ हाँ,
अब तक ये खेत कब का कट चुका होता।
तो और क्या उधर मैं काटना था।
बस बस
अब ਡਰਾਈਵਰ ਸੇ ਡਰਾਈਵਰਾਂ ਨਾਲ ਤੁਹਾਡੀ ਗੱਲ ਕਰਾਉਂਦੇ ਜੀ। ਇੱਕ ਭਈਆ ਨਾਲ ਸੀ ਮੇਰੇ, ਇਹਦੇ ਨਾਲ ਗੱਲ ਕੀਤੀ। ਹੁਣ ਆਪਾਂ ਕਰਾਉਂਦੇ ਜਾ ਕੇ ਡਰਾਈਵਰ ਨਾਲ ਗੱਲ ਤੁਹਾਡੀ।
ਤੇਰਾ ਕਿੱਥੇ ਆਉਣਾ? किधर है? कितना आपका? रोड के ऊपर ही है?
रोड के ऊपर ही और बड़ा पापा का भी है।
कि- कितना उसका?
उनका भी वही उतना ही।
छह बीघा तुम्हारा? खे- सूखा गीला खेत है? खेत सूखा है?
देख लो ना आप।
झूठ नहीं बोलना।
झूठ नहीं बोल रहा हूँ, देख लो ना आप चल के।
ਅੱਛਾ ਅੱਛਾ, ਇੰਨਾ ਨਹੀਂ ਆਖਣਾ ਗਿੱਲਾ ਸਾਡਾ ਖੇਤ ਆ ਨਾ, ਸੁੱਕਾ ਹੀ ਆਖਣਾ ਇਹਨਾਂ ਨੇ। ਉਹ चाय तो ला दो आप, चाय तो घर से ला दो। हाँ,
भाई, गाड़ी कल की तो चाय तो पिलाऊंगा।
ਉਹ ਜੇਸੀਬੀ ਤਾਂ ਮੰਗਾ ਲਿਆ ਬਾ, ਜੇਸੀਬੀ ਤਾਂ ਮੰਗਾ ਲਿਆ।
जेसीबी आ रही है ना।
कितना टाइम लगेगा? शाम तक हो जाएगी इधर ही।
शाम नहीं होगी।
ਬੰਦ ਕਰ ਇੱਕ ਮਿੰਟ ਮਾੜੀ ਜਿਹੀ।
आने वाली है जेसीबी।
ਤੂੰ ਕਿੱਥੇ ਬੈਠਾ ਸੀ?
ਮੈਂ ਕਨੈਕਟਰ ਸੀਟ ਤੇ।
ਅੱਛਾ, ਵੀ ਸੀਟ ਮੱਲੀ ਹੋਈ, ਯਾਨੀ ਕਿ ਟ੍ਰੇਨ ਤੇ ਬੈਠੇ ਕੋਈ ਹੋਰ ਨਾ ਮੱਲ ਲਵੇ ਹਨਾ।
अभी भैंसे और तो
ਤੂੰ ਜਨਾਬ ਜੀ ਕਿੱਥੇ ਸੀ? ਇੱਧਰ ਮੁਕਰੀ ਮਾੜਾ।
ਟਾਇਰ ਵਹਿੰਦਾ ਦਾ ਸੀ ਨਾ।
ਥੱਲੇ ਤੁਸੀਂ?
ਮੈਂ ਉੱਤੇ ਮਸ਼ੀਨ ਚਲਾਉਣ।
ਚਲਾਉਣ ਵਾਲਾ ਸੀ। ਤੁਹਾਡੇ ਤੇ ਸਹੀ, ਤੁਹਾਡੇ ਤੇ ਨਾਲ ਗਲਤੀ ਕੀਤੀ ਹੈ?
ਗਲਤੀ ਕਿਸੇ
ਕਿਸੇ ਦੀ ਵੀ ਨਹੀਂ ਗਈ ਅਸਲ 'ਚ। ਪਤਾ ਕੀ ਚੱਕਰ ਹੈ, ਇਹ ਹਾਰੇ ਅੱਗੇ ਅੱਗੇ ਤੁਰੇ ਜਾਂਦੇ ਸੀ, ਠੀਕ ਹੈ, ਤੇ ਮੈਂ ਮਸ਼ੀਨ ਮਗਰ ਮਗਰ ਲਈ ਆਇਆ।
ਮੈਂ ਪਰਲਾ ਟਾਇਰ ਵਹਿੰਦਾ ਦਾ ਸੀ, ਪਰਲਾ ਬਹਿ ਗਿਆ।
ਤੇ ਇਹਨਾਂ ਨੂੰ ਪੁੱਛਿਆ ਵੀ, ਮੈਂ ਕਿਹਾ ਵੀ ਵੇਖ ਲਓ, ਜਿੱਥੇ ਜ਼ਿਆਦਾ ਗਿੱਲਾ ਤਾਂ ਰੋਕ ਲਈ ਮਸ਼ੀਨ ਹੈ। ਕਹਿੰਦੇ ਨਹੀਂ, ਆਵਣ ਦੇ, ਆਵਣ ਦੇ, ਆਵਣ ਦੇ। ਮੈਂ ਉੱਥੇ ਮੈਂ ਕਿਹੜਾ ਥੱਲੇ ਗਿਆ, ਮੈਂ ਉੱਤੇ, ਮੈਂ ਤਾਂ ਇਹਨਾਂ ਹੱਥ ਕੀਤੇ, ਮੈਂ ਤਾਂ ਆਵਣ ਨਹੀਂ ਦੇਣੀ।
ਅੱਛਾ, ਹੁਣ ਤੁਹਾਨੂੰ ਮੈਂ ਦੱਸਦਾ ਵੀ ਗਲਤੀ ਕਿੰਦੀ ਏ।
ਮੇਰੀ
ਇਹ ਇਹਦੀ ਗਲਤੀ ਇਹ ਸੀ ਕਿ ਇਹਨੇ ਵੇਖਿਆ ਨਹੀਂ ਕਿ ਜੇ ਪਰਾਂ ਮਸ਼ੀਨ ਕਰਾਉਂਦਾ ਤੇ ਮਸ਼ੀਨ ਫਸਣੀ ਨਹੀਂ। ਤੇਰੀ ਗਲਤੀ ਇਹ, ਤੂੰ ਇਹਨਾਂ ਦੇ ਯਕੀਨ ਤੇ ਰਿਹਾ, ਤੂੰ ਪਿੱਛੇ ਮਸ਼ੀਨ ਰੋਕ ਕੇ ਤੂੰ ਆਪ ਰਾਹ ਵੇਂਦਾ, ਆਪ ਰਾਹ ਵੇਂਦਾ, ਮਸ਼ੀਨ ਫਸਣੀ ਨਹੀਂ।
ये बंदा अगर साथ में भी नहीं होता ना तो फिर भी गलती आप इसी की बताते, मेरे को पता है।
क्या?
ये बंदा अगर साथ में भी नहीं होता ना, फिर भी आप गलती इसी की बताते।
झूठ बोलता ज्यादा इसलिए।
झूठ नहीं बोल रहा मैं।
ये हाँ।
ये झूठ बोलता है। लेकिन ये ये तो बोल रहा ना, मैं तो मैं तो गाड़ी चला ही नहीं रहता, चलाने वाला तो ये थे।
आगे बताने वाला था ये।
आगे तो ये थे ना बताने वाले।
ये तो एक आंख से बेचारे को दिखता है, ये तो ऊपर था।
तो एक आंख से दिखता ही नहीं।
हाँ, ये तो ऊपर था।
नहीं हुई।
ये ऊपर था।
हाँ, ये तो फिर ठीक है।
ये नीचे था।
आप बता दो किसकी गलती है फिर, आप बताओ। आपके हिसाब से किसकी गलती होनी चाहिए?
किसकी है? मेरे हिसाब से इन दोनों की है।
भाई ताऊ जी, ऐसा है।
अच्छा, फिफ्टी फिफ्टी।
ये इन दोनों को पता क्या है?
होती है जो आदमी
इ- इसके उसने इस पे विश्वास किया, उसने गाड़ी आना, हाँ, इस पे विश्वास किया, इसने इधर नहीं देखा, इस साइड है।
सुनो, जो काम करने वाला है ना, जो कराने वाला आगे होता है, काम कर, दांत लेके कटने वाला काम नहीं होता जो।
हम्म? हाँ।
हाँ, मेरी गलती नहीं यार की।
नहीं है तो भाई, जो आप घर में चलाने वाला है ना, वे सबसे आगे होता है।
हाँ।
तो जिम्मेदारी किसकी होती है? जो गाड़ी को दिखा रहा है उसको।
ना लड़ा।
चलाने वाला तो भाई आगे ही ध्यान रख रहा है।
हाँ हाँ ये तो है।
गलती उसकी है जो साइड बता रहा था।
साइड बता रहा हो।
नीचे उतर के जो जिसने बताया, गलती उसकी है।
ये बोलता तुम्हारी दोस्ती हमारे साथ पड़ गई अब।
तू तू मेरे मेरे खिलाफ बोलन है।
ते अब मैं तो फिर खेत देखने ना जाऊँ, गाड़ी के साथ ही रहूंगा। मैं तेरे को क्या बोला था वहाँ तो मैं नहीं कहीं भी जाऊंगा, मैं गाड़ी के साथ रहूंगा, ऐसे बोला था ना।
बात कही है आप।
हाँ।
गलत।
ਇਹ ਤਾਂ ਨਜ਼ਰ ਵੱਟੂ ਹੈ।
ਕਿਵੇਂ?
ਇਹ ਤਾਂ ਨਜ਼ਰ ਵੱਟੂ ਯਾਰ।
ਕੌਣ, ਮੈਂ?
ਹੋਰ ਯਾਰ, ਤਾਂ ਪਹਿਲੇ ਦੇ ਦੇਣਾ ਪਿੱਛੋਂ ਹੀ।
ਕਿ
चलो यार, मैं जेसीबी वाला को फोन कर रहा हूँ अभी।
ਨਜ਼ਰ ਵੱਟੂ ਤੋਂ ਉੱਤੇ ਬੈਠਾ ਹੈ।
ਇਹਨਾਂ ਜਾਣਾ ਮੈਨੂੰ ਫੋਨ ਕੀਤਾ, ਫਸਾ ਕੇ ਮਸ਼ੀਨ ਖੁੱਭ ਗਈ ਹੈ।
मेरा बंदा भूखा बैठा।
ਮੈਂ ਇਹਨਾਂ ਨੂੰ ਪਹਿਲੇ ਇਹ ਗੱਲ ਆਖੀ ਹੈ ਕਿ ਮੈਂ ਕਿਹਾ ਜੇ ਤੁਸੀਂ ਮੇਰੇ ਮੇਰੇ ਰੀਸਾਂ ਕਰਦੇ ਨਾ ਕਿ ਇੱਥੇ ਭਜਾ ਕੇ ਲੰਘਾ ਦੇ ਜੇ, ਜਦੋਂ ਤੁਸੀਂ ਉਹ ਵਾਹਨ ਕਿਤੇ ਫਸ ਗਿਆ ਨਾ ਤੇ ਤੁਹਾਡੇ ਕੋਲ ਮਸ਼ੀਨ ਨਹੀਂ ਨਿਕਲਣੀ, ਤੇ ਗੱਲ ਇਹਨਾਂ ਉਹੀ ਕਰ ਦਿੱਤੀ ਹੈ। ਇਹ ਇਹ ਵਾਹਣ ਵੇਪਲ ਕਿਹੜਾ ਹੈ? ਇਹ ਉਹ ਥੋੜਾ ਭਜਾਉਣ ਦੀ ਲੋ- ਜ਼ਰੂਰਤ ਹੀ ਨਹੀਂ ਪਈ ਤੇ ਪਹਿਲੇ ਫਸ ਗਿਆ ਤੇ ਭੱਜੇ ਕਿੱਥੇ ਉੱਥੇ।
अरे मैंने कहा मैंने कहा हमारा बंदा
ਇਹਨੂੰ ਆ ਹੁਣ ਇਹਨੂੰ ਆ ਜੇਸੀਬੀ ਲਾਈਏ।
ਅਸੀਂ ਤਾਂ ਚਾਹੀਦੇ ਚਲੋ ਚਲਾਣੇ ਚੱਲ ਲੱਗੇ ਅਸੀਂ।
मैंने कह रहे बंदा कह रहा कि मैं भूखा मर रहा, मैं फले खा रहा है, भूखा मरता फले खा रहा है यहाँ।
हाँ, क्या बोल रहा?
ਅਸੀਂ ਦੁਬਾਰਾ
ये क्या बोल रहा?
फले खा रहा है यहाँ, भूखा मरता जो भूख गाड़ी निकले तो मैं रोटी बड़ा है वहाँ।
हाँ।
क्या बोल रहा? आ रहा है, आ रहा है। ये तो तुम घंटे का बोल रहा, आ रहा, आ रहा, दो मिनट में। एक घंटा हो गया तेरे को।
घंटा एक या अपन वहाँ जेसीबी चल रही है, होल फोड़ा वहाँ तो इस मलबा को बाहर पानी भर जाएगा वहाँ, वो कह रहा कि पानी भर जाएगा, मलबा को बाहर काट के ही रवाना है गया।
ਗੋਰੇ ਪੁੱਤ, ਮੇਰੀ ਗੱਲ ਸੁਣ ਇੱਧਰ। ਜਦੋਂ ਨਾ ਮੈਂ ਕੋਲ ਨਾ ਨਾ ਹੋਵਾਂ ਕਰਾਂ, ਹਨਾ ਹਨਾ।
ਸਾਰਾ ਵੇਖਿਆ ਬੜੂ ਮਹੀਨ ਤਰੱਕੀ ਪਹਿਲਾਂ ਮੈਂ ਮੈਂ ਪਰਾ ਪਰਾ ਖੜਾ ਹੈ, ਪਰਾ ਗੋਟ ਤੇ ਤਰਮਨ ਨਾਲ ਖੜਾ ਯਾਰ, ਯਕੀਨ ਕਰ ਲੈ।
ਮੈਂ ਕਿਹੜਾ ਅੰਦਰ ਕੋਈ ਹੁਣ ਠੱਲੀ ਤੇ ਖੜਿਆ ਹੋਣੇ ਤੇ ਹੋਰ ਕੀ ਕਰ ਲਊ, ਨਿਕਲ ਜਾਣੀ ਨਹੀਂ।
ਮੈਂ ਜਿਹੜਾ ਫਾਈ ਫਿਰਨੀ ਵੀ ਮੈਂ ਹੁਣ ਚੱਲ ਹਮ ਤਾਂ ਹੁਣ ਮਸ਼ੀਨ ਚੱਲਦੀ ਹੋਣ ਲੱਗਦੀ ਹੈ।
ਨਹੀਂ, ਉਵੇਂ ਨਹੀਂ, ਥੋੜਾ ਦਿਮਾਗ ਦਾ ਕੰਮ ਲਿਆ ਕਰੋ, ਦਿਮਾਗ ਨੂੰ ਮਾੜਾ ਜਿਹਾ ਘੁਮਾ ਕੇ ਵੇਖਿਆ ਕਰੋ। ਉਵੇਂ ਨਹੀਂ ਹੈਗਾ, ਉਹ ਤਾਂ ਹਾਰੇ ਜਾਂਦੇ ਨੇ, ਕੰਮ ਚੱਲਿਆ ਰਹੇ ਚੰਗੀ ਗੱਲ ਹੈ। ਥੋੜਾ ਦਿਮਾਗ ਤੋਂ ਅ, ਹਿਸਾਬ ਲੈ ਲਿਆ ਕਰੋ ਕਿ ਇੱਥੇ ਕਿਵੇਂ ਦਾ ਰਾਹ, ਇੱਥੇ ਕਿਵੇਂ ਦਾ ਹੈ। ਬ- ਆਹ ਵੇਖ ਲਿਆ ਕਰੋ ਬਸ।
ਤਿੰਨ ਚਾਰ ਬੰਦੇ ਦਾ ਹੋਣ ਹੀ ਪੱਕਾ ਹੈ।
ਹੈਂ?
ਬਹੁਤ ਹੀ ਪੱਕਾ, ਆਪਾਂ ਮੰਨੇ ਕੋ ਨਿਕਲ।
ਬੁੱਤਾਂ ਗੁੱਟਾਂ ਨਾਲ ਥੋੜਾ ਹੁੰਦਾ ਹੁੰਦਾ ਹੈ, ਉਹ ਗਲਤੀ ਆਪਣੀ ਬੁੱਤ ਤੇ ਕਰਨਗੇ।
ਬਹੁਤ ਗੱਡੀ ਪਿੱਛੇ ਤਿਲਕਦੀ ਆਈ ਹੋਗੇ ਬਹੁਤ ਨੇ ਨਾਲ ਤੁਲਕਾ।
ਨਹੀਂ ਨਹੀਂ, ਇਹ ਗਲਤੀ ਆਪਣੀ ਹੁੰਦੀ ਹੈ।
ਮਸ਼ੀਨ ਹੋਰ ਫੜ ਲੈਂਦੇ ਬੰਦੇ ਨੇ।
ਹੈਂ?
ਉਹ ਮੋਰ ਮਸ਼ੀਨ ਫੜ ਲਈ।
ਫਿਰ?
ਬਹੁਤ ਨੇ ਇਹ ਹੁਣ ਪੱਕਾ ਹੁੰਦਾ ਹੈ।
ਹੈਂ?
ਕਮੈਂਟਾਂ 'ਤੇ ਪੁੱਛ ਲੱਗੇ।
ਹੈਂ, ਇਹ ਤਾਂ ਫਿਰ ਤੇ ਕਮੈਂਟ ਤਾਂ ਆਵਣਗੇ ਤੈਨੂੰ। ਅੱਗੇ ਉਧਰ ਆਏ ਸੀ ਨਾ ਉਹ ਜਿਹੜੇ ਜਦੋਂ ਉਹਨਾਂ ਨੂੰ ਭੱਜਿਆ ਸੀ, ਇਹ ਵੀ ਕਮੈਂਟ ਤੈਨੂੰ ਆਣਗੇ।
ਸੌਣ ਪੱਕਾ ਹੁੰਦਾ।
ਇਹ ਜ਼ਰੂਰ ਦੱਸਿਆ ਜਾਂਦੇ ਵਿੱਚ ਵੀ ਇਹ ਡਰਾਈਵਰ ਕਹਿੰਦਾ ਵੀ ਕਿ ਕਿ ਕਿਸੇ ਦੀ ਨਜ਼ਰ ਲੱਗਦੀ ਹੈ, ਹੈਂ, ਇਹ ਗੱਲ ਕਹਿੰਦਾ, ਠੀਕ ਹੈ। ਤੇ ਇਹਨੂੰ ਮੈਂ ਜ਼ਿੰਮੇਵਾਰੀ ਦਿੱਤੀ ਵੀ ਮਸ਼ੀਨ ਤੂੰ ਵਾਹਣ ਵਿੱਚ ਜਾਂ ਕਿਵੇਂ ਵੀ ਇਕੱਲੇ ਨਾਲ ਜਾਣੀ। ਜਿਸ ਦਿਨ ਇਹਨਾਂ ਨੂੰ ਛੱਡਦਾ ਜਾਂ ਕਿ ਜੇ ਵਾਹਣ ਵਿੱਚ ਮਸ਼ੀਨ ਪਹੁੰਚ ਜਾਂਦਾ, ਜਾਂ ਮੈਂ ਹੁਣ ਇੱਥੋਂ ਨਹੀਂ ਜਾਂਦਾ ਤੁਹਾਡੇ ਮਗਰ ਹੈ, ਤੇ ਉਸ ਵਾਹਣ 'ਚ ਮਸ਼ੀਨ ਲੈ ਜਾ ਜੀ।
ਅੱਜ ਕਿਸੇ ਹੁਣ ਪੱਕਾ ਹੀ ਹੈ।
ਸੌਣ ਕੀ ਅਕਲ ਹੋਣੀ ਚਾਹੀਦੀ, ਦਿਮਾਗ ਲਾਓ ਕੰਨ, ਇਹ ਜਿਹੜਾ ਦਿਮਾਗ ਅੰਦਰ ਕੰਮ ਲਾਓ, ਇਵੇਂ ਨਾ ਤੂੰ ਹਰੇਕ ਪਾਸੇ ਕਰਦੇ ਕਰੇਗਾ।
ਡੇਢ ਸੌ ਗ੍ਰਾਮ ਦੇ ਦਿਮਾਗ ਤੇ ਵਰਤਦੇ ਸੌ ਗ੍ਰਾਮ ਨੇ।
ਇਹ ਦਿਮਾਗ ਤੋਂ ਕੰਮ ਲਾਓ, ਐਵੇਂ ਤਾਂ ਕੰਮ ਹੋ ਹੀ ਜਾਣੇ ਨੇ।
ਉਹਨਾਂ ਦਾ ਕਟਰ ਹੀ ਅੜ ਗਿਆ।
ਇੱਕ ਰਾਤੀ ਤੂੰ ਚੰਗੀ ਬੋਲੀ ਕੱਢੀ ਜੇਸੀਬੀ ਵਾਲੀ, ਉਹ ਉਹ ਕੰਮ ਕਰ ਵਿਖਾਇਆ।
ਕਿਹੜੀ?
ਰਾਤੀ ਆਖਿਆ।
ਜੇਸੀਬੀ ਵਾਲਾ ਕਰਾਈ ਖੜੇ ਹੋਰ ਕੀ ਹੈ।
ਤੂੰ ਰਾਤ ਕਹਿੰਦਾ ਆਪਾਂ
ਹੁਣ ਫਸਾਏ ਤੁਸੀਂ ਉਹੀ ਥਾਂ ਤੇ ਜਾਓ ਤੇ ਫਿਰ ਹੁਣ ਉੱਥੇ ਕੀ ਕਰਾਂ ਮੈਂ? ਤੇ ਪਿਛਾਂ ਵੀ ਠਾਲ ਸਕਦੇ ਸੀ ਮਸ਼ੀਨ।
ਬੱਬੂ ਬਾਈ
ਵੇਖਣ ਆਰ ਮੈਂ ਧਰਮ ਨਾਲ ਵੇਖਣਾ ਆਪ ਬੋਲਾ ਵੇਖਣ।
ਬਿੱਟੂ ਬਾਈ, ਇੱਕ ਜੇਸੀਬੀ ਵੀ ਲੈਣੀ ਪੈਣੀ ਹੈ।
ਕਿਵੇਂ?
ਜੇਸੀਬੀ ਵੀ ਇੱਕ ਲੈ ਲਈਏ।
ਕੀ ਕਰਾਂਗੇ?
ਇੱਥੇ ਕੰਮ ਚਲਾਈ, ਫਿਰ ਮਸ਼ੀਨਾਂ ਹੀ ਕੱਢੀ ਫਿਰਾ ਕਰਾਂਦੇ, ਆਪ ਦੀਆਂ ਕਦੇ ਕਿਸੇ ਦੀਆਂ।
ਹੁਣ ਅਗਾਂਹ ਜਾਣੀ ਨਾ ਕਿਤੇ ਵੀ, ਪਹਿਲਾਂ ਰਸਤਾ ਦੇਖਣਾ, ਠੀਕ ਹੈ? ਇਵੇਂ ਨਹੀਂ ਲਿਆਣੀ ਕੱਚੇ ਆਈ।
ਮੇਰੀ ਗੱਲ ਸੁਣ, ਤੈਨੂੰ ਹੁਣ ਮੈਂ ਪੰਜਾਬੀ ਹਨਾਣਾ ਗੱਲ ਪਿਆਰ ਨਾਲ, ਠੀਕ ਹੈ? ਰਸਤਾ ਮੈਂ ਵੇਖ ਗਿਆ, ਠੀਕ ਹੈ? ਮੈਂ ਪੱਕਾ ਥਾਂ ਬਾਹਲੀ ਪਰਾਂ ਕੀਤੀ, ਪਰਾਂ ਗਰਾਬ ਚ ਗਈ, ਉਧਰ ਨਾ ਵੜਦੇ, ਠੀਕ ਹੈ?
ਪਰਾਂ ਪਰਾਂ ਮੇਰੀ ਗੱਲ ਮੈਂ ਸੁਣਦਾ ਪਿਆ, ਪਰਾਂ ਥਾਂ ਨਾ ਦਿਸਦਾ ਪਿਆ ਨਾ ਹਾਰਾ ਵੀ ਇੱਥੇ ਇਸ ਤਰ੍ਹਾਂ ਦਾ ਹੈਗਾ।
ਮੇਰੇ ਹੁਣ ਤੇ
ਉਰਾਂ ਦਾ ਝਾੜ ਬੂਟ ਹੈਗਾ, ਕੋਈ ਦਿਸਦਾ ਤੈਨੂੰ?
ਮੈਂ ਖੜ ਗਿਆ ਉਹ ਪਰਾਂ ਸਿੱਧਾ ਉੱਥੇ ਸਿੱਧਾ, ਮੈਂ ਇੱਥੇ ਸਿੱਧੀ ਆਉਣੀ ਮਸ਼ੀਨ, ਠੀਕ ਹੈ? ਉੱਥੋਂ ਮਸ਼ੀਨ ਚੱਲੀ ਸਿੱਧੀ ਬਿਲਕੁਲ, ਪਿਛਲੇ ਟਾਇਰ ਨਹੀਂ ਕਟਾਈ ਹੋਣ ਦੀ ਉੱਥੇ, ਉਰੇ ਤਿਲਕਦੀ ਹੈ ਮਸ਼ੀਨ।
ਕਿੱਧਰ ਨੂੰ?
ਉਰਾ ਉਰਾ ਸਾਈਡ ਨੂੰ।
ਅੱਛਾ।
ਹਾਂ।
ਇੱਥੇ ਤਿਲਕਣ ਤਾਂ ਹੈਗੀ ਕੋਈ ਨਹੀਂ।
ਦੱਸੀ ਬਾਬਾ ਤੂੰ।
ਤਿਲਕਣ ਮੈਂ ਤਾਂ ਮੈਂ ਤਾਂ ਕਦੇ ਦਿਸੇ ਤਿਲਕਣ।
ਨਹੀਂ ਕਟਾਈ।
ਕਟਾਈ ਦੀ ਨਹੀਂ।
ਕਟਾਈ ਕਾ ਦੇਣੀ ਹੈ
ਟਾਇਰ ਪਿੱਛੋਂ ਉਰਲਾ ਜਦੋਂ ਬਹਿਣ ਲੱਗ ਪਿਆ, ਇੱਕ ਟਾਇਰ ਇਧਰਲਾ ਟਾਇਰ ਬਹਿ ਗਿਆ, ਬਹਿਣ ਲੱਗ ਪਿਆ, ਉਹ ਸਲਿੱਪ ਮਾਰਨ ਲੱਗ ਪਿਆ, ਉਹ ਉਰਾ ਹੀ ਤਿਲਕਦੀ ਆਈ।
ਤੇ ਫਿਰ ਰੋਕ ਦੇਣੀ ਸੀ ਨਾ ਮਸ਼ੀਨ। ਇਹ ਉਹ ਥੋੜਾ ਵਾਹਣ ਹੈਗਾ, ਦੂਜਾ ਵੀ ਚੀਕਣਾ ਵਾਹਣ, ਸਲਿੱਪ ਮਾਰ ਕੇ ਨਿਕਲ ਜੇ, ਰੇਤਾ ਹੈ।
ਇੱਕ ਜਾਉਂਗੀ ਪਾਣੀ ਕਦੀ ਫਚ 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 ਬਸ।
ਇੱਥੋਂ ਤੱਕ ਅਸੀਂ ਆਪ ਤੋਂ ਲਿਆਂਦੀ ਏ, ਪਿੱਛੇ ਖੁੱਬੀ ਦੇ ਪਿੱਛੇ ਹੀ ਏ। ਉਹ ਪਤਾ ਕੀ, ਪਿੱਛੇ ਨਾ ਕੱਢਦੇ ਸੀ ਨਾ, ਪਿੱਛੇ ਪਿੱਛੇ ਜ਼ੋਰ ਨਹੀਂ ਲਾਉਂਦੇ ਸੀ, ਪਿੱਛੇ ਟਾਇਰ ਨਹੀਂ ਘੁੰਮਦਾ ਸੀ।
ਤੈਨੂੰ ਮੈਂ ਨਾਲ ਗੱਲ ਯਾਰ, ਅਸੀਂ ਕੰਮ ਅਸੀਂ ਵਰਤਣਾ ਕੰਮ ਤੇਰਾ, ਠੀਕ ਹੈ?
ਆਹ ਸੁਣਾਵੇਗਾ।
ਮੀਂਹ ਬਹਿ ਨਹੀਂ ਜਾਂਦੀ ਨਾ, ਇਹਦੇ ਕੋਲ ਕੁੱਟ ਲੈਂਦੀ ਤਿੰਨ ਚਾਰ ਪੰਡਾਂ ਚੱਕ ਕੇ। ਅਸੀਂ ਅੱਗੇ ਹਟਦੇ ਸੀ, ਮਸ਼ੀਨ ਕਾ ਤੁਰੀ ਜਾਂਦੀ ਵਧੀਆ ਐ ਆਰਾਮ ਨਾਲ, ਪਿਆਰ ਨਾਲ ਪੁੱਛ ਠੀਕ ਹੈ।
ਪਿੱਛੇ ਟਾਇਰ ਨਹੀਂ ਪਿੱਛੇ ਘੁੰਮਦਾ ਹੁੰਦਾ ਤੇ ਫਿਰ ਪਿੱਛੇ
ਇੱਥੇ ਭੈਣ ਤੋਂ ਨਾ ਹੀ ਜੜਦੀ ਆ ਆ ਅਜੀ ਹੁਣ ਵੀ ਆਂਦੀ ਆ ਜਾਂਦੀ ਆ।
ਅਗਾਂਹ ਤਾਂ ਜਾਂਦੀ ਅਗਾਂਹ ਥਾਂ।
ਅਗਾਂਹ ਕੀ ਤੇ ਹੋਰ ਨਾ ਹਟ ਜਾਵੇ।
ਹੁਣ ਕੀ ਉਹਦੇ ਤੇ ਕੀ ਫਸਣੀ ਹੋਰ ਫਸ ਗਈ ਜਿਹੜੀ ਫਸਣੀ ਸੀ।
ਅਗਾਂਹ ਤਾਂ ਹੁਣੇ ਜਾਂਦੀ ਰਹੀ।
ਅਗਾਂਹ ਤਾਂ ਹੁਣੇ ਤੁਰਦੀ।
ਕਟਰ ਲੱਗ ਜਾਣਾ।
ਲੱਗਾ ਖੜਾ ਹੁਣ ਉਹਦੇ ਤੇ ਖਿੱਚਣਾ ਹੀ ਨਹੀਂ ਦੇ। ਉਹਨੂੰ ਕਰੋ ਯਾਰ, ਉਹਨੂੰ ਲਿਆ ਮੰਗਾ, ਇੱਥੇ ਥੋੜਾ ਬੈਠੇ ਰਹਿਣਾ, ਉਹਨੂੰ ਲਾ ਮਾੜਾ ਜਿਹਾ।
ਬਾਬਾ ਜੇ ਅਸੀਂ ਮਗਾ ਧਰਮ ਸਾਨੂੰ ਫਿੱਟ ਨਾਲ ਪਾਈ ਖੜਾ ਹੈ, ਮੈਂ ਸਾਨੂੰ ਪਾਈ ਖੜਾ ਹੈ ਹਾਂ।
ਜੇਸੀਬੀ ਨਵੀਂ ਬਣਾਉਂਦੇ ਆਏ ਮੂੰ।
ਪਤਾ ਕੀ ਏ, ਪਤਾ ਕੀ ਏ, ਆਪਾਂ ਤਿੰਨਾਂ ਠੋਕੀ ਜਾਂਦੀ ਹੈ ਰਾਤ।
ਤੂੰ ਨਹੀਂ।
ਕਿਆ?
ਨਵੀਂ ਬਣਾਵਾਂ ਜੇਸੀਬੀ?
ਮੰਗਾ, ਕੋਈ ਮੰਗਾ ਦੇ।
कंपनी में चला।
ਗੱਲ ਪਤਾ ਕੀ ਏ,
ਜਾ ਕੰਪਨੀ ਵਿੱਚ ਜਾ।
चलो कंपनी में चला, ਨਵੀਂ ਕਢਾ ਕੇ लेके आवां।
ਜਾ ਲੈ ਆ।
ਤੂੰ ਚਾय ਪਿਲਾ ਦੇ, ਇਤਨਾ ਹੀ ਬਹੁਤ ਹੈ, ਧੰਨਵਾਦ।
बासी जा रही है, दोबारा करके चाय पिलाऊंगा।
ਜਾ ਹੈ, ਚਾय ਤੇ ਲੈ ਆ।
बाबा नए दूध की चाय बना के लाओगा?
क्या?
नए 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 दूध की चाय पिलाएगा बाबा, बोल रहा पुराना दूध की नहीं।
बिल्कुल भैंसियां
दूध हो गया सुबह का।
ਅੱਛਾ।
बासी की दोबारी करेंगे, फिर बाद में फ्रेश दूध की चाय बना के लेके आएंगे।
उसको कर दिया रिजेक्ट। अभी फ्रेश दूध निकलेगा।
ਨਹੀਂ, ਤੂੰ ਪੁਰਾਣੇ ਵਾਲੀ ਲੈ ਆ, ਜਾ ਚਾਹ ਲੈ ਆ।
ਕਿਹੜੀ?
ਪੁਰਾਣੇ ਵਾਲੀ ਲੈ ਆ ਤੂੰ, ਨਵੇਂ ਫਰਿੱਜ ਨੂੰ ਛੱਡ ਕਿ ਨਹੀਂ।
ਫਰਿੱਜ ਚੁੜੀਆ ਦਾ ਬਾਅਦ ਚੋਰੀ ਜਾਂਦੇ।
ਤੂੰ ਉਹ ਛੱਡ, ਮੱਝ ਬਾਅਦ ਚ ਚੋ ਲਈਂ, ਪਹਿਲਾਂ ਚਾਹ ਲੈ ਆ।
ਹੱਜੀ ਬਾਤ।
ਜੋ ਬੜਾ ਉੜਾ ਕਰੋ, ਨਿਬੜ ਜਾਓ ਪਰ ਨਰੋ ਬੇੜੀ ਪਰ।
ਬੱਚੇ ਦੇ ਚੰਗੀ ਜਿਹੜੀ ਉਹ ਦੁੱਧ ਹੀ ਦੇਵੇ।
ਫਰਿੱਜ ਛੱਡ, ਤੂੰ ਵਿਆਹ ਹੀ ਲੈ ਆ।
ਖੰਗਲ ਦਾ ਬੜਾ ਸਟਾਈਲ ਤੇਰਾ ਵਧੀਆ ਨਾ, ਹਾਜ ਬਣਾ ਕੇ ਖੰਗਣਾ ਨਾ। ਰਾਤ ਐਡੀ ਦਵਾਈ ਵੀ ਲਿਆ ਕੇ ਦਿੱਤੀ ਤੈਨੂੰ। ਜੇਸੀਬੀ ਆ ਨਹੀਂ ਗਈ?
आ रही है ना जेसीबी।
ये या का जेसीबी की आवाज नहीं है?
जेसीबी की नहीं, ये मोटरसाइकिल की आवाज जेसीबी तो अभी रवाना हुई है, उसको दस पंद्रह मिनट तो लग ही जाएंगे अभी।
मोटरसाइकिल है। कहाँ से हुई है?
यही पास में है वो जो गांव ना अभी अभी अपन आए ना, गांव के जस्ट थोड़ी दूर में चल रही है, वो शमशान के पास में उधर कुछ काम।
भाई, जेसीबी आई पहली सुबह गाड़ी को निकाल के गई जोई, दूसरी नहीं निकालेगी। आज भी बोल दिया कि भाई गाड़ी को सुबह निकाली ना भाई, जेसीबी निकाली।
अच्छा।
दूसरी की बस की बात कोना कि गाड़ी का जोड़ा नहीं।
हम्म बीड़ी मुझ गई अपनी।
हाँ?
बीड़ी मुझ गई। नहीं है, चलती है, धुआं निकल रही है।
तो मजा ही और है। उठो बेटा, उठो उठो।
ਪਜਾਮੇ ਦੀ ਬਣਾ ਲਿਆ ਵੀ ਇਹੋ ਜਿਹੇ ਪਾਉਂਦਾ ਪਜਾਮੇ ਆ, ਉਹ ਵੇਖ ਪਾੜੀ ਫਿਰਦਾ ਹਾਰਾ।
ਤੇ ਨੱਕਾ ਖੇਤਾਂ ਜਿਵੇਂ ਹੁੰਦਾ, ਤੈਨੂੰ ਪਤਾ ਤਾਂ ਹੈਗਾ। ਉਹ ਇੱਕ ਵਾਰ ਇੱਕ ਵਾਰ ਨਹਾਤੇ ਜਦੋਂ ਦਾ ਅੱਠ ਦਿਨ ਹੋ ਗਏ ਮੈਨੂੰ ਲੱਗਦਾ ਹੈ। ਹੈਂ? ਮੁੰਡੇ ਖਰੀਦਣਾ ਹੈ ਤੇ ਕੀ ਖਰੀਦਣਾ ਜੇ? ਮੁੰਡੇ ਖਰੀਦਣਾ।
भाई, कमेंट
तुम्हारा किधर है? ओ भाई साहब, तुम्हारी किधर है? रोड के ऊपर ही है।
ਹਟਣਾ ਮਾਚਿਸ ਮਾਚਿਸ
माचिस में तूली तूली नहीं है।
हैं? ਜੀ ਲਿਆ ਹੈ ਨਹੀਂ ਮਿਲੇਗੀ ਸਾਡੀ ਯਾਰ ਹੀ ਹੈ।
कितना बीघा आपका? वो तो छह बोल रहा था, एक छोरा है।
एक और दूसरे का है।
तीन उसका। तुम्हारे पक्का खेत है कि ऐसे ही है?
रोड पर ही है बताओ।
रोड के ऊपर ही है।
गाड़ी निकल जाएगी?
गाड़ी बढ़ना नहीं देगी।
ये गाड़ी तो ये भी कहता था अच्छी तरीके से जाने की, खेत देखने की जरूरत ही नहीं। अब तू डब्बी को क्या करेगा?
ਆ ਮਹਾ ਪਾਲਾ ਹੈਗੀ ਇਹ।
ਪਾਲਾ ਹੈ ਕਿਤੇ ਠੰਡ ਲੱਗਦੀ ਪਈ। ਡੱਬੀ ਦਾ ਕੰਮ ਹੈ।
ਹੈਂ?
ਡੱਬੀ ਦਾ।
ਮਸ਼ੀਨ ਤੇ ਪਈ ਮਾ ਚੰਗੀ ਹੁੰਦੀ ਆ ਨਾਲ ਹੀ।
ਚੰਗਾ ਭਲਾ ਪਤਾ ਤੈਨੂੰ।
ਕੰਨ ਕੋਲ ਕੰਨ ਕੋਲ ਚ ਮਾਰੀ।
ਤੂੰ ਕਹਿੰਦਾ?
ਚੰਗਾ ਭਲਾ ਤੈਨੂੰ ਪਤਾ ਹੈ।
ਕਾਹਦਾ?
ਵੀ ਡੱਬੀ ਨਾਲ ਕੀ ਹੁੰਦਾ ਹੈ।
ਅੱਛਾ, ਡੱਬੀ ਨਾਲ।
ਗਿਵੜੀ ਭਰ ਲਈ ਜਾਂਦੀ।
ਅੱਛਾ, ਕੰਨ ਚ ਮੈਲ ਕੱਢਦੇ ਨੇ ਜਵਾਨ ਤੀਲੀਆਂ ਨਾਲ।
ਹੋਰ ਕੀ, ਉਹ ਖੁਰਚਣੇ ਭੁੱਲ ਗਏ ਘਰੇ।
ਪੱਠਾ ਭਾਈ ਨਾ ਗੇਵੜੀ ਪੱਠੇ ਵੀ ਚੜੀ ਮੇਰੀ ਪੱਠਾ।
ਹੈਂ?
ਖੁਰਚਣੇ ਘਰੇ ਭੁੱਲ ਗਏ ਨਾ।
ਹੂੰ। हाँ, एक मिनट, किसने? ਇਹ ਜੀ ਜੇਸੀਬੀ ਲਿਆਂਦੀ ਆਪਾਂ ਮਸ਼ੀਨ ਕੱਢਣ ਵਾਸਤੇ। खड्डा मत बनवा जहां। ਗੋਰੀ ਪਾਵੀਂ ਰੱਸਾ ਯਾਰ, ਓਏ ਰੱਸਾ ਪਾ ਚੱਲੀ, ਫਿਰ ਕਰਦੇ ਗੱਲ ਇਹਦੇ ਨਾਲ, ਮਸ਼ੀਨ ਕੱਢ।
अब आप एक बार है ना इसको इधर से देख लो।
ਇਹ ਜੀ ਜੇਸੀਬੀ ਨਾਲ ਆਪਾਂ ਰਸਤਾ ਬਣਾਇਆ ਤੇ ਜਿਵੇਂ ਕਿ ਹੁਣ ਅੱਗੇ ਰਸਤਾ ਥੋੜਾ ਜਿਹਾ ਖਰਾਬ ਹੀ ਆ, ਜੇਸੀਬੀ ਨਾਲ ਸੈੱਟ ਕਰ ਰਿਹਾ। ਮਸ਼ੀਨ ਬਾਹਰ ਕੱਢ ਲਈ ਆ, ਥੋੜੀ ਜਿਹੀ ਫਸੀ ਆ। ਉਹ ਤੈਨੂੰ ਵੀ ਕੋਈ ਸਮਝ ਆਉਂਦੀ ਆ? ਨਹੀਂ, ਤੈਨੂੰ ਕੋਈ ਸਮਝ ਆਉਂਦੀ ਆ? ਹਾਂ।
ਚੱਲ, ਲੋ ਕਰ ਨਾ ਲੋ। रुक जा। वो जेसीबी को निकाल दे एक बार, उसको निकाल दो, अकेली देखते गाड़ी निकलती ही नहीं। ਰੇਸ ਕਰ, ਮਾੜੀ ਰੇਸ ਕਰ। ਵਰਮਾ ਬੰਦ ਕਰੀਂ, ਅੜਾ ਨਾ ਲਈਂ। ਓ ਯਾਰ, ਫੇਰ ਫਸ ਨਾ ਜਾਏ। ਲੰਘਾ ਕੇ ਵੇਖ ਲੈ, ਲੰਘਦੀ ਹੈ ਤਾਂ। ਐ ਨੂੰ ਕਟਾਈ ਕਰ। ਲਿਆ ਮਾੜੀ ਜਿਹੀ। ਨਹੀਂ, ਭਾਵੇਂ ਹੌਲੀ ਲੈ, ਪਹਿਲੇ ਹਾਈ ਚ ਕਰ ਲੈ। ਰੇਸ ਕਰ ਲੈ ਮਾੜੀ ਜਿਹੀ। ਐਂ ਮੁੱਟ। ਚੱਲ। ਐਂ ਰੱਖ ਇਹਨੂੰ, ਐ ਨੂੰ ਰੱਖ, ਇੱਧਰ ਹੀ ਕਰਨ ਲਗਾਨਾ। आगे बंदा बताने वाला हो तो गाड़ी नहीं फंसती कभी भी। अगर ऐसे इधर आ जाएगा तो फिर तो गाड़ी थोड़ा आएगी।
ਬਾਹਰ ਕੱਢੋ, ਬਾਹਰ ਕੱਢੋ, ਜਲਦੀ ਫਿਰ ਫੇਰ ਠਾਕੀ ਤੇ ਫੇਰ ਗਿਰੇ ਜਾਏ।
ਹੁਣ ਆਈ ਜੀ ਖੇਤ ਚ ਮਸ਼ੀਨ, ਹੁਣ ਚਾਲੂ ਕਰਾਂਗੇ। ਓ ਚੱਲਣ ਦੇ। ਕਿਹੜੀ ਚੈਨ ਹੈ?